ਗੁਰੂ ਜੀ ਕਹਿੰਦੇ ਸਾਧ ਸੰਗਤ, ਜੋ ਗੁਰਬਾਣੀ ਦੇ ਬਚਨ ਹਨ, ਭੂਮੀਆਂ ਭੂਮ ਉੱਪਰ ਨਿਤ ਲੂਜ। ਸੁਰਤੀ ਹੈ ਨਾ, ਇਹ ਮਿੱਟੀ ਵਿੱਚ ਫਸੀ ਹੋਈ ਹੈ। ਹਮਰੀ ਭੂਮ ਕੌਣ ਘਾਲੇ ਪਾਏ ਪੈਰ, ਮੇਰੀ ਜ਼ਮੀਨ 'ਚ ਕੋਈ ਪੈਰ ਰੱਖ ਕੇ ਵਿਖਾਏ। ਇਹੋ ਬਾਣੀ ਵਿੱਚ ਦੱਸਿਆ। ਫਰੀਦ ਜੀ ਤੁਰੇ ਜਾਂਦੇ ਨੇ, ਦੋ ਭਾਈ ਸੱਕੇ ਹੀ ਲੜੀ ਜਾਂਦੇ ਨੇ। ਉਹ ਕਹੇ ਮੇਰੀ ਇੱਥੋਂ ਤੱਕ, ਉਹ ਕਹੇ ਮੇਰੀ। ਉਹਨਾਂ ਨੇ ਉਹਨਾਂ ਨੂੰ ਸੋਝੀ ਕਰਾਈ, ਕਹਿੰਦੇ ਬੈਠੋ, ਨੇਤਰ ਬੰਦ ਕਰੋ, ਕੀ ਨਜ਼ਰ ਆ ਰਿਹਾ? ਸਿਰ ਨਾਲ ਸਿਰ ਲੱਗਾ ਹੋਇਆ ਧਰਤੀ। ਉਹ ਕਹੇ ਮੇਰੇ ਨਾਲ ਪੱਕੀ, ਉਹ ਕਹੇ ਮੇਰੇ ਨਾਲ ਪੱਕੀ, ਕਹਿੰਦੇ ਮੇਰੇ ਨਾਲ ਪੱਕੀ। ਹੋ ਗਿਆ ਨਾ ਦਾਖਲ ਖਾਰਜ, ਬਸ ਪੱਕੀ, ਕੱਖ ਨਹੀਂ ਹੈ ਇਹਨਾਂ ਗੱਲਾਂ 'ਚ। ਕੀ ਨਾਲ ਜਾਓ। ਤੋ ਨੇਤਰ ਖੋਲੇ, ਫਰੀਦੀ ਪੁੱਛਦੇ ਨੇ ਕੀ ਦੇਖਿਆ, ਕੀ ਸੁਣਿਆ? ਭਗਤ ਜੀ ਹਜ਼ਾਰਾਂ ਹੀ ਸਿਰ। ਉਹ ਕਹਿੰਦੇ ਮੇਰੀ ਜ਼ਮੀਨ ਏ ਇਹ ਹੋਈ, ਉਹ ਕਹਿੰਦਾ ਮੇਰੇ ਨਾਲ, ਮੇਰੇ ਨਾਲ। ਪਤਾ ਨਹੀਂ ਕਿੰਨੇ ਹੋ ਗੁਜ਼ਰੇ, ਕਿੰਨਿਆਂ ਦੇ ਨਾਂ ਚੜ੍ਹ ਗਈ। ਉਹ ਚਲੇ ਗਏ ਛੱਡ ਕੇ, ਤੁਸੀਂ ਵੀ ਚਲੇ ਜਾਣਾ, ਰਹਿਣੀ ਤੁਹਾਡੇ ਨਾਮ ਹੀ। ਤੂੰ ਲੜਦੇ ਕਿਉਂ? ਭਜਨ ਕਰੋ, ਮਿਹਨਤ ਕਰੋ, ਕੋਈ ਗੱਲ ਨਹੀਂ। ਤੋ ਉਹਨਾਂ ਦੇ ਮਨ ਤੇ ਜਿਹੜਾ ਮੈਂ ਮੇਰੀ ਉਹ ਟੁੱਟ ਗਿਆ। ਸੁਰਤ ਮਿੱਟੀ ਵਿੱਚ ਹੈ, ਇਹਨੂੰ ਅਭਿਆਸ ਸਿਮਰਨ ਕੱਢਣਾ ਹੈ। ਫਿਰ ਪਾਣੀ ਵਿੱਚ ਹੈ, ਇੱਥੋਂ ਵੀ ਕੱਢ ਦੇਣੀ ਹੈ। ਅੱਗ ਵਿੱਚ ਹੈ, ਇੱਥੋਂ ਵੀ ਕੱਢ ਦੇਣੀ ਹੈ। ਹਵਾ ਵਿੱਚ ਹੈ, ਇੱਥੋਂ ਵੀ ਕੱਢ ਦੇਣੀ ਹੈ। ਆਕਾਸ਼ ਵਿੱਚ ਹੈ, ਇੱਥੋਂ ਵੀ ਕੱਢ ਦੇਣੀ ਹੈ। ਉਸ ਤੋਂ ਅੱਗੇ ਨਿਰੰਕਾਰ, ਉਹ ਸ਼ਬਦ ਹੈ ਜਿਹਨੇ ਬ੍ਰਹਮੰਡ ਬਣਾਏ ਨੇ। ਸ਼ਬਦ ਹੀ ਤੇ ਉਤਪਤ ਹੋਵੈ, ਫਿਰ ਸ਼ਬਦ ਪਰਲੋ ਹੋਈ। ਉਹ ਫਿਰ ਸੁਰਤ ਸ਼ਬਦ ਨਾਲ ਜੁੜ ਗਈ, ਆਉਣਾ ਜਾਣਾ ਮੁੱਕ ਗਿਆ। ਉਸ ਦੀ ਧੁਨ ਸਾਰੇ ਸੰਸਾਰ ਵਿੱਚ ਹੈ, ਜਿਸ ਦੇ ਆਸਰੇ ਬ੍ਰਹਮੰਡ ਖੜੇ, ਸਾਰੀ ਸ੍ਰਿਸ਼ਟੀ ਚੱਲ ਰਹੀ ਹੈ। ਉਹ ਸੁਣਦੀ ਹੈ ਜਦੋਂ ਮਨ ਟਿਕਿਆ ਹੁੰਦਾ, ਇਕਾਗਰ ਹੁੰਦਾ। ਬੱਚੇ ਦਾ ਜਨਮ ਨਹੀਂ ਹੁੰਦਾ, ਉਹ ਧੁਨ ਸੁਣਦੀ ਹੈ ਪਰਮੇਸ਼ਰ ਦੀ। ਆਪਾਂ ਨਾਮ ਕਹਿ ਦਿੰਦੇ ਨੇ, ਨਾਮ। ਜਦੋਂ ਜਨਮ ਹੁੰਦਾ ਹੈ, ਨੌ ਦਰਵਾਜ਼ੇ ਖੁੱਲ੍ਹ ਜਾਂਦੇ, ਦਸਵਾਂ ਬੰਦ, ਉਹ ਸੁਣਨੋਂ ਹਟ ਜਾਂਦੀ। ਮਾਇਆ ਪੈ ਗਈ, ਮਾਇਆ। ਜਨਮ ਮੋਹਿ ਮੋਹਣੀ ਮਾਇਆ, ਜਨਮ ਹੋਇਆ ਮਾਇਆ ਪੈ ਗਈ। ਤੋ ਸਿਮਰਨ ਕਰਦਾ ਰਹੇ, ਕਰਦਾ ਰਹੇ, ਉਹ ਫਿਰ ਸੁਣਨ ਲੱਗ ਜਾਏਗੀ, ਫਿਰ ਇਹਨੂੰ ਸੋਝੀ ਹੋ ਜਾਏਗੀ।
ਤੋ ਇਸੀ ਤਰੀਕੇ ਸਿਰ ਬੰਦਗੀ ਕਰਦੇ ਕਰਦੇ ਤੋ ਵਿਚਾਰ ਹੋ ਰਹੀ ਸੀ। ਗੁਰੂ ਜੀ ਕਹਿੰਦੇ ਨੇ, ਸਾਧ ਸੰਗਤ ਜੀ, ਜਿਹਦਾ ਭੂਮੀ ਧਰਤੀ ਵਿੱਚ ਧਿਆਨ ਹੈ ਉਹ ਲੁੱਝਿਆ ਹੋਇਆ, ਕੱਖ ਨਹੀਂ ਪਤਾ, ਕੁਛ ਨਹੀਂ ਸੋਝੀ ਵੀ ਛੱਡਣਾ ਹੈ ਜਾਣਾ। ਆਪਾਂ ਦੇਖੋ ਅੱਛੇ ਅੱਛੇ ਮਕਾਨ, ਚੰਗੇ ਚੰਗੇ ਗਾਡਰ, ਲੋਹਾ ਪਾ ਕੇ ਐ ਪੱਕਾ, ਜਿੰਨੇ ਵਿੱਚ ਰਹਿਣਾ ਉਹਦੀ ਕੀ ਬੁਨਿਆਦ ਹੈ? ਕੋਈ ਬੁਨਿਆਦ ਨਹੀਂ। ਦਰਜੀਆਂ ਕੋਲ ਜਾਈਦਾ, ਲੈ ਭਰਾਵਾ ਕੱਪੜੇ ਸੀ ਦੇ, ਪੱਕਾ ਧਾਗਾ ਲਾਈ, ਦੱਸ ਕਿੰਨਾ ਚਿਰ ਚੱਲੇਗਾ? ਕਹਿੰਦਾ ਦੋ ਸਾਲ, ਤਿੰਨ ਸਾਲ। ਉਧੜ ਗਿਆ ਮੈਂ ਫਰੀ ਬਣਾ ਦੂੰ, ਪੱਕਾ ਲਿਖ ਕੇ ਦੇ ਦਿੰਦਾ, ਜਿਹਨੂੰ ਪਾਉਣਾ ਇਹਦੀ ਕੋਈ ਬੁਨਿਆਦ ਨਹੀਂ। ਤੇ ਇਸ ਕਰਕੇ ਹੀ ਬਾਣੀ ਵਿੱਚ ਇਉਂ ਦੱਸਿਆ ਹੈ ਕਿ ਮਨ ਯਾਦਾਂ ਤੇਰੀਆਂ ਪਾਣੀ ਦੇ ਬੁਲਬੁਲਿਆ, ਕੀ ਮਨ ਯਾਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ,
ਕੀ ਮਨ ਯਾਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਏ ਕੀ ਮਨ ਯਾਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ।
ਕੀ ਮਨ ਯਾਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਮਨ ਯਾਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ,
ਕੀ ਮਨ ਯਾਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਏ ਕੀ ਮਨ ਯਾਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ।
ਪਾਣੀ ਦੇ ਬੁਲਬੁਲਿਆ, ਪਾਣੀ ਦੇ ਬੁਲਬੁਲਿਆ,
ਪਾਣੀ ਦਿਆ ਬੁਲਬੁਲਿਆ, ਪਾਣੀ ਦਿਆ ਬੁਲਬੁਲਿਆ।
ਕੀ ਮਨ ਯਾਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਤੇਰੀਆਂ ਪਾਣੀ ਦਿਆ ਬੁਲਬੁਲਿਆ।
ਕੀ ਮਨ ਯਾਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਮਨ ਯਾਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ।
ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ, ਜਗ ਰਚਨਾ ਤੈਸੇ।
ਬੁਦ ਬੁਦਾ ਉਪਜੈ ਬਿਨਸੈ ਨੀਰ, ਤੈਸੇ ਰਚੀ ਕਉ ਨਾਨਕ ਸੁਣ ਮੀਰ।
ਰਾਮ ਗਇਓ ਰਾਵਣ
ਰਾਵਣ ਗਇਓ ਜਾ ਕੋ ਪਰਵਾਨ, ਕਛ ਨਹੀਂ ਸੁਪਨੇ ਜੋ ਸੰਸਾਰ।
ਕਹਿ ਨਾਨਕ ਚਿੰਤਾ ਤਾ ਕੀ ਕੀਜੀਐ ਜੋ ਨ ਹੋਣੀ ਇਹ ਮਾਰਗ ਸੰਸਾਰ
ਹੋਏ, ਸੰਸਾਰ ਕੋ ਨਾਨਕ ਫਿਰਨੀ ਕੋਏ।
ਜੋ ਉਪਜਿਓ ਸੋ ਬਿਨਸੈ
ਪਰੋ ਆਜ ਕੇ ਕਾਲ,
ਨਾਨਕ ਹਰ ਗੁਣ ਗਾਏ
ਲੈ ਛਾੜ ਸਕਲ ਜੰਜਾਲ।